ਕਿਸਾਨੀ ਅੰਦੋਲਨ ਮੁੜ ਸ਼ੁਰੂ ਹੋ ਗਿਆ ਹੈ। ਕਿਸਾਨੀ ਅੰਦੋਲਨ 2 ਦਾ ਨਾਮ ਇਹਨੂੰ ਦਿੱਤਾ ਜਾ ਰਿਹਾ। ਹਾਲਾਂਕਿ ਜਥੇਬੰਦੀਆਂ ਇਹਦੇ ਵਿੱਚ ਘੱਟ ਨੇ, ਪੂਰਾ ਸੰਯੁਕਤ ਕਿਸਾਨ ਮੋਰਚਾ ਇਹਦੇ ਵਿੱਚ ਸ਼ਾਮਲ ਨਹੀਂ ਹੈ। ਪਰ ਹੁਣ ਜਿਵੇਂ ਦਾ ਤਸ਼ੱਦਦ, ਜਿਵੇਂ ਦੇ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ ਕਿਸਾਨਾਂ ਦੇ ਉੱਤੇ, ਤਾਂ ਦੇਸ਼ ਭਰ ਦੀਆਂ ਜਥੇਬੰਦੀਆਂ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਸਮਰਥਨ ਦਿੰਦੀਆਂ ਦਿਖਾਈ ਦੇ ਰਹੀਆਂ।
ਐਲਾਨ ਪਹਿਲਾਂ ਹੋਇਆ ਵਾ ਸੀ
ਜੀ
ਕਿ ਅਸੀਂ ਦਿੱਲੀ ਦੀਆਂ ਹੱਦਾਂ ਦੇ ਉੱਤੇ ਫੇਰ ਜਾਣਾ ਹੈ।
ਹੂੰ
ਦਿੱਲੀ ਵਾਲਿਆਂ ਨੇ ਸਵਾਦ ਦੇਖਿਆ ਵਾ ਸੀ, ਉਹਨਾਂ ਨੇ ਪਹਿਲਾਂ ਹੀ ਉੱਥੇ ਪੁਰਾਣੇ ਹਾਲਾਤ ਪੈਦਾ ਕਰਤੇ ਨੇ, ਵੱਡੇ ਵੱਡੇ ਪੱਥਰ ਰੱਖਤੇ, ਕਿੱਲਾਂ ਗੱਡਤੀਆਂ, ਤਾਰਾਂ ਲਾਤੀਆਂ ਕਿ ਇਹ ਆਪਣੀ ਰਾਜਧਾਨੀ ਦੇ ਵਿੱਚ ਜਿਹੜਾ ਕਿਸਾਨ ਹੈ ਭਾਰਤ ਭਰ ਤੋਂ ਉਹ ਆ ਨਾ ਸਕੇ।
ਹੂੰ ਹੂੰ ਪੰਜਾਬ ਦੇ ਵਿੱਚ ਕਾਫੀ ਹੁੰਗਾਰਾ ਮਿਲਿਆ ਭਾਰਤ ਬੰਦ ਨੂੰ। ਵੈਸੇ ਭਾਰਤ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਜਿਸ ਤਰ੍ਹਾਂ 13 ਫਰਵਰੀ ਨੂੰ ਦਿੱਲੀ ਚਲੋ ਦੀ ਕਾਲ ਦਿੱਤੀ ਗਈ ਸੀ ਕਿਸਾਨ ਜਥੇਬੰਦੀਆਂ ਵੱਲੋਂ, ਉਸੇ ਤਰ੍ਹਾਂ ਕੁਝ ਕਿਸਾਨ ਜਥੇਬੰਦੀਆਂ ਨੇ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਵੀ ਦਿੱਤਾ ਸੀ।
ਦੂਜੀਆਂ ਜਥੇਬੰਦੀਆਂ, ਉਹ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਹੋਣ, ਮਜ਼ਦੂਰਾਂ ਦੀਆਂ ਜਥੇਬੰਦੀਆਂ ਹੋਣ ਜਾਂ ਕੋਈ ਵੀ, ਉਹਨਾਂ ਸਾਰਿਆਂ ਨੇ ਇਸ ਬੰਦ ਦਾ ਸਾਥ ਦਿੱਤਾ।
ਹੂੰ ਹੂੰ MSP ਨੂੰ ਲੈ ਕੇ ਕਿਸਾਨਾਂ ਨੇ ਮੁੱਖ ਮੰਗ ਰੱਖੀ ਹੈ ਕਿ ਸਾਨੂੰ MSP ਦਿੱਤੀ ਜਾਵੇ। ਬਾਕੀ ਰਹਿੰਦੀਆਂ ਫਸਲਾਂ ਦੇ ਉੱਤੇ ਵੀ MSP ਦੀ ਮੰਗ ਕਰ ਰਹੇ ਨੇ। ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੇਂਦਰ ਅਤੇ ਕਿਸਾਨਾਂ ਦੇ ਦਰਮਿਆਨ ਪੁਲ ਦਾ ਕੰਮ ਕਰਦੇ ਹੋਏ ਮੀਟਿੰਗਾਂ ਕਰਵਾ ਰਹੇ ਨੇ। ਪਹਿਲੀ ਮੀਟਿੰਗ ਵੀ ਉਹਨਾਂ ਨੇ ਕਰਵਾਈ, ਉਸ ਤੋਂ ਬਾਅਦ ਹੁਣ ਚੌਥੇ ਗੇੜ ਦੀ ਮੀਟਿੰਗ ਆ, ਉਹਦੇ ਵਿੱਚ ਵੀ ਉਹ ਸ਼ਮੂਲੀਅਤ ਕਰਨਗੇ। ਵਿਰੋਧੀ ਹੁਣ ਸਵਾਲ ਖੜੇ ਕਰ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਇਹਨਾਂ ਦੇ ਜਿਹੜੇ ਮੰਤਰੀ ਬਣੇ ਨੇ ਹੁਣ, ਉਹ ਕਹਿੰਦੇ ਹੁੰਦੇ ਸੀ ਕਿ ਅਸੀਂ MSP ਦਬਾ ਦਾਂਗੇ, MSP ਤਾਂ ਕੋਈ ਵੱਡੀ ਗੱਲ ਹੈ ਹੀ ਨਹੀਂ, ਮਤਾ ਲਿਆਉਣਾ ਚਾਹੀਦਾ MSP ਨੂੰ ਲੈ ਕੇ। ਕਹਿੰਦੇ ਹੁਣ ਉਹ ਮਤਾ ਕਿੱਥੇ ਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੋਈ ਹੈ।
2 ਸਾਲ ਲੰਘ ਗਏ ਤਕਰੀਬਨ, ਇੱਕ ਮਹੀਨਾ ਘੱਟ ਹੈ, 1 ਸਾਲ ਤੇ 11 ਮਹੀਨੇ ਹੋ ਚੁੱਕੇ ਨੇ।
ਹੂੰ
ਜਦੋਂ ਭਗਵੰਤ ਸਿੰਘ ਮਾਨ ਵਿਰੋਧੀ ਧਿਰ ਦੇ ਵਿੱਚ ਹੁੰਦੇ ਸੀ, ਮੈਂਬਰ ਪਾਰਲੀਮੈਂਟ ਹੁੰਦੇ ਸੀ,
ਜੀ
ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਇਹ ਮੰਗ ਉਠਾਈ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਪੰਜਾਬ ਦੇ ਵਿੱਚ ਸਰਕਾਰ ਸੀ ਜਦੋਂ ਇਹ ਕਿਸਾਨ ਮੋਰਚਾ ਦਿੱਲੀ ਦੀਆਂ ਬਾਰਡਰਾਂ ਤੇ ਸ਼ੁਰੂ ਹੋਇਆ ਹੈ।
ਨੀਮ ਫੌਜੀ ਬਲ ਬਾਰਡਰ ਦੇ ਉੱਤੇ ਤਾਇਨਾਤ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਪੁਲਿਸ ਵੀ ਪੂਰੀ ਤਰ੍ਹਾਂ ਤਾਇਨਾਤ ਆ ਹਰਿਆਣਾ ਦੇ ਬਾਰਡਰਾਂ ਤੇ, ਤਾਂ ਜੋ ਪੰਜਾਬ ਦੇ ਕਿਸਾਨ ਦਿੱਲੀ ਨਾ ਪਹੁੰਚ ਸਕਣ।
ਉਹਨਾਂ ਨੂੰ ਠਹਿਰਾਉਣ ਵਾਸਤੇ ਵੀ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹ ਹਰਿਆਣਾ ਦੇ ਗੁਰੂ ਘਰਾਂ ਦੀਆਂ ਸਰਾਵਾਂ ਦੇ ਵਿੱਚ ਕੀਤੇ ਗਏ ਨੇ। ਇੱਕ ਪਾਸੇ ਵੱਡੀ ਗਿਣਤੀ 'ਚ ਕਿਸਾਨ ਅੰਦੋਲਨ ਦਾ ਹਿੱਸਾ ਸਿੱਖ ਨੇ, ਦੂਜੇ ਪਾਸੇ ਗੁਰੂ ਘਰ ਉਹ ਵੀ ਸਿੱਖਾਂ ਨਾਲ ਸੰਬੰਧਿਤ। ਵੈਸੇ ਤਾਂ ਸਭ ਲਈ ਹੁੰਦੇ ਨੇ ਗੁਰੂ ਘਰ, ਪਰ ਇੱਕ ਜੁੜ ਜਾਂਦਾ ਹੈ ਕਿ ਸਿੱਖ ਪੰਥ ਦੇ ਨਾਲ ਸੰਬੰਧਿਤ ਨੇ। ਤਾਂ ਉੱਥੇ ਸਵਾਲ ਖੜਾ ਹੋਇਆ ਕਿ ਉਹਨਾਂ ਨੂੰ ਰੋਕਣ ਵਾਸਤੇ ਹੀ ਜਿਹੜੇ ਸੁਰੱਖਿਆ ਦਸਤੇ ਨੇ, ਉਹਨਾਂ ਨੂੰ ਉੱਥੇ ਜਗ੍ਹਾ ਦਿੱਤੀ ਗਈ ਹੈ, ਡਿਊਟੀ ਕਰ ਰਹੇ ਨੇ, ਆਪਣਾ ਫਰਜ਼ ਨਿਭਾ ਰਹੇ ਨੇ, ਕਿਸਾਨਾਂ ਦਾ ਇੱਕ ਤਰੀਕੇ ਨਾਲ ਰੋਕਣ ਦਾ ਕੰਮ ਕਰ ਰਹੇ ਨੇ। ਤਾਂ ਹੁਣ ਜਥੇਦਾਰ ਸਾਹਿਬ ਨੇ ਇਹਦੇ ਤੇ ਸਵਾਲ ਖੜੇ ਕੀਤੇ, ਕਹਿੰਦੇ ਜੀ ਜਿਹੜੇ ਇਹ ਲੋਕ ਨੇ, ਜਿਹੜੇ ਵੱਖ-ਵੱਖ ਸੂਬਿਆਂ ਨਾਲ ਸੰਬੰਧਿਤ ਨੇ, ਉਹ ਗੁਰੂ ਘਰਾਂ ਦੀਆਂ ਸਰਾਵਾਂ ਦੇ ਵਿੱਚ ਰਹਿ ਰਹੇ ਨੇ ਪਰ ਨਸ਼ੇ ਦਾ ਸੇਵਨ ਕਰ ਰਹੇ ਨੇ।
ਦੋ ਗੁਰੂ ਘਰ ਨੇ ਹਰਿਆਣੇ ਨਾਲ ਸੰਬੰਧਿਤ, ਇੱਕ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ, ਦੂਜਾ ਗੁਰਦੁਆਰਾ ਪੰਜੋਖਰਾ ਸਾਹਿਬ।
ਹੂੰ ਹੂੰ
ਉਹਨਾਂ ਦੀਆਂ ਸਰਾਵਾਂ ਦੇ ਵਿੱਚ ਇਹ ਅਰਧ ਸੈਨਿਕ ਬਲ ਜਿਹੜੇ ਦੂਜੇ ਰਾਜਾਂ ਨਾਲ ਸੰਬੰਧਿਤ ਹੈ, ਉਹ ਉੱਥੇ ਠਹਿਰੇ ਹੈ।
ਹੂੰ ਜੀ।
ਕੋਈ ਬਾਹਰ ਲਿਆ ਕੇ ਸ਼ੇਵ ਕਰ ਰਿਹਾ, ਜਿਹੜਾ ਕਿ ਸਿੱਖ ਦੇ ਵਿੱਚ ਮਰਿਆਦਾ 'ਚ ਨਹੀਂ ਆਉਂਦਾ।
ਹੂੰ
ਜੇ ਤੁਸੀਂ ਕਰਨਾ ਹੈ ਤਾਂ ਤੁਹਾਡੇ ਆਪਣੇ ਕਮਰੇ ਦੇ ਵਿੱਚ ਵਾਸ਼ਰੂਮ 'ਚ ਕਰ ਸਕਦੇ ਹੋ।
ਹੂੰ
ਤੇ ਦੂਜਾ ਜਿਹੜਾ ਦੋਸ਼ ਲੱਗਿਆ ਕਿ ਉੱਥੇ ਸ਼ਰਾਬ ਪੀਤੀ ਜਾ ਰਹੀ ਹੈ,
ਹੂੰ ਵੱਖ-ਵੱਖ ਸਿਆਸੀ ਧਿਰਾਂ ਚੋਣਾਂ ਦੀ ਤਿਆਰੀ ਕਰ ਰਹੀਆਂ ਨੇ, ਲੋਕ ਸਭਾ ਦੀਆਂ ਚੋਣਾਂ ਇਸੇ ਸਾਲ ਦੇ ਵਿੱਚ ਹੋਣੀਆਂ ਨੇ, ਵੱਖ-ਵੱਖ ਮੁੱਦੇ ਉਭਾਰੇ ਜਾ ਰਹੇ ਨੇ ਤੇ ਇੱਕ ਇੰਡੀਆ ਗੱਠਜੋੜ ਆ ਜਿਹੜਾ ਕਾਫੀ ਦਲਾਂ ਨੂੰ ਮਿਲ ਕੇ ਬਣਿਆ ਹੈ, ਪਰ ਇਹਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਦਰਾਰਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ।
ਜਿਹੜੇ ਲੋਕ ਵੱਡੀ ਪੱਧਰ ਦੇ ਉੱਤੇ ਪਹਿਲਾਂ ਫਾਇਦਾ ਚੱਕਣ ਤੇ ਫਿਰ ਛੱਡ ਕੇ ਭੱਜ ਜਾਣ,
ਹੂੰ ਹੂੰ
ਉਦੋਂ ਸਵਾਲ ਉੱਠਦੇ ਆ।
ਜੀ।
ਦੂਸਰਾ, ਮੇਰਾ ਖਿਆਲ ਕਾਂਗਰਸ ਪਾਰਟੀ ਨੇ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਇਹਨਾਂ ਦਾ ਨੁਕਸਾਨ ਹੋਇਆ, ਉਹ ਤੋਂ ਸਬਕ ਨਹੀਂ ਕੁਝ ਸਿੱਖਿਆ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਖਾਸ ਤੌਰ ਦੇ ਉੱਤੇ ਹਫ਼ਤਾ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਈ ਜਾਂਦੀ ਹੈ ਕਿ ਹਫ਼ਤੇ ਦੇ ਦੌਰਾਨ ਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਕੀ ਉਤਰਾਅ ਚੜ੍ਹਾਅ ਆਏ, ਕਿਹੜੇ ਮੁੱਦੇ ਭਖੇ, ਕਿਹੜੇ ਮੁੱਦੇ ਸ਼ਾਂਤ ਹੋ ਗਏ, ਉਹਨਾਂ ਸਾਰਿਆਂ ਦੀਆਂ ਗੱਲਾਂ ਬਾਤਾਂ, ਵਿਚਾਰ ਚਰਚਾਵਾਂ ਇਸ ਪ੍ਰੋਗਰਾਮ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਢਿੱਲੋਂ ਸਾਹਿਬ, ਖਬਰਾਂ ਕਈ ਅਹਿਮ ਨੇ, ਹਫ਼ਤੇ ਦੇ ਦੌਰਾਨ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲੇ ਤੇ ਕਈ ਖਬਰਾਂ ਅਖਬਾਰਾਂ ਦੀਆਂ, ਟੀਵੀ ਚੈਨਲਾਂ ਦੀਆਂ ਸੁਰਖੀਆਂ ਬਣੀਆਂ।
ਜੀ।
ਤੇ ਸਭ ਤੋਂ ਪਹਿਲਾਂ ਵੱਡੀ ਤੇ ਅਹਿਮ ਖਬਰ ਦਾ ਰੁਖ ਕਰਦੇ ਹੋਏ ਕਿ ਕਿਸਾਨੀ ਅੰਦੋਲਨ ਮੁੜ ਸ਼ੁਰੂ ਹੋ ਗਿਆ ਹੈ। ਕਿਸਾਨੀ ਅੰਦੋਲਨ 2 ਦਾ ਨਾਮ ਇਹਨੂੰ ਦਿੱਤਾ ਜਾ ਰਿਹਾ। ਹਾਲਾਂਕਿ ਜਥੇਬੰਦੀਆਂ ਇਹਦੇ ਵਿੱਚ ਘੱਟ ਨੇ, ਪੂਰਾ ਸੰਯੁਕਤ ਕਿਸਾਨ ਮੋਰਚਾ ਇਹਦੇ ਵਿੱਚ ਸ਼ਾਮਲ ਨਹੀਂ ਹੈ, ਪਰ ਹੁਣ ਜਿਵੇਂ ਦਾ ਤਸ਼ੱਦਦ, ਜਿਵੇਂ ਦੇ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ ਕਿਸਾਨਾਂ ਦੇ ਉੱਤੇ, ਤਾਂ ਦੇਸ਼ ਭਰ ਦੀਆਂ ਜਥੇਬੰਦੀਆਂ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਸਮਰਥਨ ਦਿੰਦੀਆਂ ਦਿਖਾਈ ਦੇ ਰਹੀਆਂ ਨੇ।
ਦੇਖੋ, ਇਹ 13 ਤੋਂ ਸ਼ੁਰੂ ਹੋਇਆ, ਐਲਾਨ ਪਹਿਲਾਂ ਹੋਇਆ ਵਾ ਸੀ
ਜੀ
ਕਿ ਅਸੀਂ ਦਿੱਲੀ ਦੀਆਂ ਹੱਦਾਂ ਦੇ ਉੱਤੇ ਫੇਰ ਜਾਣਾ ਹੈ। ਦਿੱਲੀ ਵਾਲਿਆਂ ਨੇ ਸਵਾਦ ਦੇਖਿਆ ਵਾ ਸੀ, ਉਹਨਾਂ ਨੇ ਪਹਿਲਾਂ ਹੀ ਉੱਥੇ ਪੁਰਾਣੇ ਹਾਲਾਤ ਪੈਦਾ ਕਰਤੇ ਨੇ, ਵੱਡੇ ਵੱਡੇ ਪੱਥਰ ਰੱਖਤੇ, ਕਿੱਲਾਂ ਗੱਡਤੀਆਂ, ਤਾਰਾਂ ਲਾਤੀਆਂ ਕਿ ਇਹ ਆਪਣੀ ਰਾਜਧਾਨੀ ਦੇ ਵਿੱਚ ਜਿਹੜਾ ਕਿਸਾਨ ਹੈ ਭਾਰਤ ਭਰ ਤੋਂ, ਉਹ ਆ ਨਾ ਸਕੇ।
ਜੀ।
ਆਮ ਲੋਕਾਂ ਦੇ ਵਿੱਚ ਚਰਚਾ ਤਾਂ ਇਹ ਹੈ ਕਿ ਇਸ ਦੇ ਮੁੱਖ ਸੂਤਰਧਾਰ ਜਗਜੀਤ ਸਿੰਘ ਡੱਲੇਵਾਲ, ਸਰਬਨ ਸਿੰਘ ਪੰਧੇਰ ਇਹਨਾਂ ਨੇ ਇਹਨੂੰ ਨਾਂ ਦਿੱਤਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ।
ਜੀ,
ਹਾਲਾਂਕਿ ਗੈਰ ਸਿਆਸੀ ਕੋਈ ਚੀਜ਼ ਹੋਇਆ ਨਹੀਂ ਕਰਦੀ।
ਅੱਛਾ, ਹੁਣ ਇਹਨਾਂ ਨੇ ਨਵਾਂ ਗਠਨ ਕੀਤਾ ਸੀਗਾ ਜੀ, ਕਿਸਾਨ ਮਜ਼ਦੂਰ ਮੋਰਚਾ।
ਹਾਂ, ਉਹ ਇਸ ਕਰਕੇ ਕੀਤਾ ਸੀ ਕਿ ਕਿਉਂਕਿ ਜਿਹੜੀ ਆਪਣਾ ਪੰਧੇਰ ਸਾਹਿਬ ਵਾਲੀ ਜਥੇਬੰਦੀ ਆ, ਉਹਦਾ ਤਾਂ ਨਾਂ ਹੀ ਇਹ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਤੇ ਕੁਝ ਮਜ਼ਦੂਰਾਂ ਦੀਆਂ ਕਮੇਟੀਆਂ ਵੀ ਇਹਨਾਂ ਦੇ ਨਾਲ ਜੁੜ ਗਈਆਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਅਦਰਵਾਈਜ਼ ਜਿਹੜਾ ਪੰਜਾਬ ਦਾ ਕਿਸਾਨ ਮੋਰਚਾ ਹੈ, ਰਕੇਸ਼ ਟਿਕੈਤ ਸਾਹਿਬ ਦੇ ਮੁਤਾਬਕ ਉਹਦੇ 40 ਮੈਂਬਰ ਨੇ ਟੋਟਲ, ਜਿਹੜਾ ਕੌਮੀ ਪੱਧਰ ਤੇ ਬਣਿਆ ਹੈ।
ਜੀ। ਹੂੰ
38 ਜਥੇਬੰਦੀਆਂ ਪੰਜਾਬ ਦੀਆਂ ਨੇ
ਹੂੰ
ਤੇ ਜਿਹੜੀਆਂ ਇਹ ਜਥੇਬੰਦੀਆਂ ਨੇ ਸਮੇਤ ਉਗਰਾਹਾਂ ਸਾਹਿਬ, ਰਾਜੇਵਾਲ, ਇਸੇ ਤਰ੍ਹਾਂ ਲੱਖੋਵਾਲ, ਕਾਦੀਆਂ ਸਾਹਿਬ, ਦਰਸ਼ਨ ਸਿੰਘ ਜਿਹੜੇ ਦਰਸ਼ਨਪਾਲ ਨੇ, ਉਹ ਸਾਰੇ ਰਲ ਕੇ
ਹੂੰ ਹੂੰ
ਇਹ ਸੰਯੁਕਤ ਕਿਸਾਨ ਮੋਰਚਾ ਹੈ। ਔਰ ਮੈਂ ਦੇਖ ਰਿਹਾ ਸੀ ਕਿ ਮੁਜ਼ੱਫਰਨਗਰ ਦੀ ਮਹਾਪੰਚਾਇਤ ਦੇ ਵਿੱਚ ਰਕੇਸ਼ ਟਿਕੈਤ ਸਾਹਿਬ ਬਾਰ-ਬਾਰ ਕਹਿ ਰਹੇ ਸੀ ਕਿ ਸਾਨੂੰ ਕੱਲੇ-ਕੱਲੇ ਨੂੰ ਸੱਦੇ ਆਉਂਦੇ ਆ ਵੀ ਆਓ ਗੱਲ ਕਰਕੇ।
ਹੂੰ ਹੂੰ ਹੂੰ
ਕਹਿੰਦੇ ਅਸੀਂ ਕਿਹਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਕੌਮੀ ਪੱਧਰ ਤੇ ਬਣਿਆ, 40 ਮੈਂਬਰ ਨੇ, 40 ਦੇ 40 ਬੈਠਣਗੇ।
ਹੂੰ ਹੂੰ
ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਮੈਂਬਰ ਲਏ ਗਏ ਨੇ ਉਹਦੇ ਵਿੱਚ।
ਹੂੰ
ਸੋ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਅਜੇ ਗਾਹਾਂ ਗਿਆ ਨਹੀਂ।
ਹੂੰ
ਤਿੰਨ ਗੇੜਾਂ ਦੀ ਮੀਟਿੰਗ ਇਸ ਤੋਂ ਪਹਿਲਾਂ ਹੋ ਚੁੱਕੀ ਹੈ, ਉਹਦੇ ਵਿੱਚ ਤਾਂ ਕੋਈ ਸਿੱਟਾ ਨਿਕਲਿਆ ਨਹੀਂ।
ਹੂੰ
ਕੀ ਅੱਜ ਵਾਲੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲੇਗਾ?
ਹੂੰ
ਕੁਝ ਨਹੀਂ ਕਹਿ ਸਕਦੇ। ਸੋ ਇਹ ਕੇਂਦਰ ਸਰਕਾਰ ਜੇ ਐਡੀ ਲਾਗੂ ਕਰਨ ਵਾਸਤੇ ਸੁਹਿਰਦ ਹੁੰਦੀ ਤਾਂ ਜਦੋਂ ਇਹ ਜਨਵਰੀ 22 ਦੇ ਵਿੱਚ ਉੱਥੋਂ ਤੁਰੇ ਨੇ,
ਹੂੰ ਹੂੰ
ਉਦੋਂ ਜੇ ਹੋਰ ਬਹਿ ਜਾਂਦੇ ਮਹੀਨਾ ਕੁ ਨਾ, ਇਹ ਲਾਗੂ ਕਰਾ ਕੇ ਆਉਂਦੇ।
ਹੂੰ
ਚਲੋ ਉਹ ਗੱਲਾਂ ਆਪਾਂ ਬਹੁਤ ਵਾਰੀ ਡਿਸਕਸ ਕਰ ਲਈਆਂ, ਬਾਰ-ਬਾਰ ਦੁਹਰਾਉਣ ਦੀ ਜ਼ਰੂਰਤ ਨਹੀਂ ਹੁੰਦੀ।
ਹੂੰ
ਇਹ ਜਥੇਬੰਦੀਆਂ ਜਿੰਨੀਆਂ ਵੀ ਨੇ, ਉਹ ਆਪਣੇ ਆਪ ਦੇ ਵਿੱਚ ਅਹਿਮ ਨੇ। ਉਹਨਾਂ ਦਾ ਫੈਸਲਾ ਉਹਨਾਂ ਨੇ ਕੀ ਕਰਨਾ ਹੈ, ਉਹਨਾਂ ਨੇ ਵੀ ਅੱਜ ਮੀਟਿੰਗ ਰੱਖੀ ਹੋਈ ਹੈ, ਉਹਦਾ ਫੈਸਲਾ ਵੀ ਉਹਨਾਂ ਨੇ ਲਾਗੂ ਕਰਨਾ ਹੈ, ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ ਹੂੰ
ਤੇ ਇਹ ਸਾਰੇ ਜਿਹੜੇ ਨੇ ਭਵਿੱਖ ਦੀ ਰਾਜਨੀਤੀ, ਜੇ ਰਣਨੀਤੀ ਹੈ, ਰਾਜਨੀਤੀ ਨਹੀਂ ਮਾਫ ਕਰਨਾ, ਰਣਨੀਤੀ ਟਿਕੈਤ ਸਾਹਿਬ ਨੇ ਦੱਸਤੀ ਹੈ ਕਿ 26-27 ਨੂੰ ਉਹਨਾਂ ਨੇ ਗਾਜੀਪੁਰ ਤੱਕ ਜਾਣਾ ਹੈ, 21 ਫਰਵਰੀ ਨੂੰ ਜਿਹੜੇ ਯੂਪੀ ਦਾ ਡਿਸਟ੍ਰਿਕਟ ਹੈੱਡਕੁਆਟਰ ਹੈ ਉੱਥੋਂ ਤੱਕ ਦਾ ਮਾਰਚ ਹੈ।
ਜੀ, ਹੂੰ ਹੂੰ ਹੂੰ
ਉਹ ਕਹਿੰਦੇ ਕਿ ਕੁਰਬਾਨੀਆਂ ਦੇਣੀਆਂ ਪੈਣੀਆਂ ਨੇ, ਸਭ ਤੋਂ ਪਹਿਲਾਂ ਕੁਰਬਾਨੀ ਦੇਣ ਵਾਸਤੇ ਟਿਕੈਤ ਪਰਿਵਾਰ ਤਿਆਰ ਹੈ।
ਹੂੰ
ਤੁਸੀਂ ਸਾਰੇ, ਉਹ ਕਹਿੰਦੇ ਕਿ ਜਿਨ੍ਹਾਂ ਨੇ ਕੱਲ੍ਹ ਨੂੰ ਜਾਣਾ ਹੈ ਛੱਡ ਕੇ, ਤੇ ਮੋਦੀ ਸਾਹਿਬ ਲਾਲ ਉਹ ਕਾਰਪੈਟ ਗਲੀਚਾ ਵਿਛਾਈ ਬੈਠੇ ਹੈ, ਉਹ ਕੱਲ੍ਹ ਜਾਂਦੇ ਆ, ਅੱਜ ਜਾਓ।
ਹੂੰ ਹੂੰ
ਸਾਨੂੰ ਕੋਈ ਉਸ ਬੰਦੇ ਦੀ ਜ਼ਰੂਰਤ ਨਹੀਂ ਜਿਹੜਾ ਬੰਦਾ ਦੋਗਲੇਪਨ ਦੇ ਵਿੱਚ ਹੈ ਤੇ ਕੱਲ੍ਹ ਨੂੰ ਟੁੱਟ ਕੇ ਜਾਂਦਾ ਹੈ, ਬਿਲਕੁਲ ਜਾਵੇ।
ਜੀ,
ਇੱਥੇ ਭਾਵੇਂ ਬੰਦੇ ਚਾਰ ਖੜ੍ਹ ਜਾਓ, ਉਹ ਹੈ ਜਿਹੜੇ ਕੁਰਬਾਨੀ ਵਾਸਤੇ ਤਿਆਰ ਹੈ ਔਰ ਕਿਸਾਨਾਂ ਨੂੰ ਕੁਰਬਾਨੀ ਕਰਨੀ ਪਵੇਗੀ।
ਹੂੰ
ਦੂਜਾ, ਉਹਨਾਂ ਨੇ ਮੋਦੀ ਸਰਕਾਰ ਨੂੰ ਇੱਕ ਵਜੋਂ ਇਹ ਕਹਿਤਾ ਕਿ ਇਹ ਤਾਂ ਤਾਨਾਸ਼ਾਹੀ ਦੀ ਸਰਕਾਰ ਆ, ਮਖੌਟਾ ਇਹਨਾਂ ਦਾ, ਇਹਨਾਂ ਦੇ ਪਿਛਲੇ ਪਾਸੇ ਤਾਨਾਸ਼ਾਹ ਨੇ, ਵਪਾਰੀ ਨੇ, ਦੂਜਾ ਵਰਗ ਹੈਗਾ ਜਿਹੜਾ ਕਿਸਾਨ ਵਿਰੋਧੀ ਹੈ, ਇਹ ਉਹਨਾਂ ਨੇ ਕਿਹਾ।
ਹੂੰ ਜੀ,
ਲੇਕਿਨ ਪੰਜਵਾਂ ਦਿਨ ਹੋ ਚੁੱਕਿਆ ਹੈਗਾ, ਹਰਿਆਣੇ ਦੀਆਂ ਹੱਦਾਂ ਦੇ ਉੱਤੇ ਕਿਸਾਨ ਜਿਉਂ ਦੀ ਤਿਉਂ ਬੈਠੇ ਆ, ਉਹਨਾਂ ਦੇ ਉੱਤੇ ਗੋਲੇ ਵੀ ਵਰ੍ਹਾਏ ਜਾ ਰਹੇ ਆ। ਇੱਕ ਕਿਸਾਨ ਗਿਆਨ ਸਿੰਘ ਦੀ ਇਹਦੇ ਚ ਮੌਤ ਹੋ ਗਈ, ਇੱਕ ਸੁਰੱਖਿਆ GRP ਨਾਲ ਸੰਬੰਧਿਤ ਸਬ ਇੰਸਪੈਕਟਰ ਹੀਰਾ ਲਾਲ ਦੀ ਮੌਤ ਵੀ ਹੋਈ ਹੈ।
ਹੂੰ ਹੂੰ
ਸੋ ਉਹਨਾਂ ਦੇ ਉੱਤੇ ਪੱਤਰਕਾਰ ਵੀ ਇਹਦੇ ਚ ਜ਼ਖਮੀ ਹੋ ਗਏ ਨੇ। ਆਪਣੇ ਪਟਿਆਲੇ ਦੇ ਨਾਲ ਸੰਬੰਧਿਤ ਪੱਤਰਕਾਰ ਇੱਕ ਵੱਡੇ ਅਦਾਰੇ ਦਾ ਧਰਮਿੰਦਰ ਸੰਧੂ, ਧਰਮਿੰਦਰ ਸਿੱਧੂ, ਸੰਧੂ ਦਾ ਤੁਸੀਂ ਬੈਠੇ ਹੋ, ਤੁਹਾਡਾ ਹੀ ਸਿਰਨਾਮ ਹੀ ਹੈ, ਤੇ ਸਿੱਧੂ ਉਹ ਵੀ ਕੱਲ੍ਹ ਜ਼ਖਮੀ ਹੋ ਗਿਆ।
ਹੂੰ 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 ਹੂੰ
ਕਈ ਪੱਤਰਕਾਰ ਹੋਰ ਵੀ ਜ਼ਖਮੀ ਹੋਏ ਨੇ।
ਜੀ,
ਇੱਕ ਜਿਹਨੂੰ ਕਥਿਤ ਗੋਦੀ ਮੀਡੀਆ ਦਾ ਕਹਿੰਦੇ ਆ, ਉਹਦੇ ਵੀ ਵੱਜਿਆ, ਜਿਹਨੂੰ ਸਾਂਭਿਆ ਕਿਸਾਨਾਂ ਨੇ, ਹਾਲਾਂਕਿ ਉਹ ਰਿਪੋਰਟਿੰਗ ਕਿਸਾਨਾਂ ਦੇ ਵਿਰੁੱਧ ਕਰ ਰਿਹਾ ਸੀ।
ਹੂੰ ਜੀ ਬਿਲਕੁਲ ਜੀ। ਤੇ ਪੰਜਾਬ ਦੇ ਵਿੱਚ ਕਾਫੀ ਹੁੰਗਾਰਾ ਮਿਲਿਆ ਭਾਰਤ ਬੰਦ ਨੂੰ। ਵੈਸੇ ਭਾਰਤ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਜਿਸ ਤਰ੍ਹਾਂ 13 ਫਰਵਰੀ ਨੂੰ ਦਿੱਲੀ ਚਲੋ ਦੀ ਕਾਲ ਦਿੱਤੀ ਗਈ ਸੀ ਕਿਸਾਨ ਜਥੇਬੰਦੀਆਂ ਵੱਲੋਂ, ਉਸੇ ਤਰ੍ਹਾਂ ਕੁਝ ਕਿਸਾਨ ਜਥੇਬੰਦੀਆਂ ਨੇ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਵੀ ਦਿੱਤਾ ਸੀ। ਵੱਖ-ਵੱਖ ਥਾਵਾਂ ਦੇ ਉੱਤੇ ਰੋਸ ਮੁਜ਼ਾਹਰੇ ਕੀਤੇ ਗਏ। 12 ਵਜੇ ਤੋਂ ਲੈ ਕੇ 4 ਵਜੇ ਤੱਕ ਟੋਲ ਪਲਾਜ਼ੇ ਵੀ ਕਈ ਥਾਵਾਂ ਦੇ ਉੱਤੇ ਬੰਦ ਰਹੇ। ਇਸ ਤੋਂ ਇਲਾਵਾ ਚੌਂਕਾਂ ਦੇ ਵਿੱਚ ਮੇਨ ਜਿਹੜੇ ਹਾਈਵੇ ਨੇ ਉਹਨਾਂ ਦੇ ਉੱਤੇ ਕਿਸਾਨ ਆਪਣੀਆਂ ਮੰਗਾਂ ਦੇ ਲਈ ਆਵਾਜ਼ ਬੁਲੰਦ ਕਰਦੇ ਹੋਏ ਦਿਖਾਈ ਦਿੱਤੇ।
ਦੇਖੋ, ਇਹ ਬਹੁਤ ਪਹਿਲਾਂ ਮੰਗ ਸੀ ਉਹਨਾਂ ਦੀ, ਉਹਨਾਂ ਨੇ ਇਹਦਾ ਐਲਾਨ ਕੀਤਾ ਸੀ ਕਿ 16 ਫਰਵਰੀ ਵਾਲੇ ਦਿਨ ਭਾਰਤ ਬੰਦ ਹੋਵੇਗਾ। ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਦੂਜੀਆਂ ਜਥੇਬੰਦੀਆਂ, ਉਹ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਹੋਣ, ਮਜ਼ਦੂਰਾਂ ਦੀਆਂ ਜਥੇਬੰਦੀਆਂ ਹੋਣ ਜਾਂ ਕੋਈ ਵੀ, ਉਹਨਾਂ ਸਾਰਿਆਂ ਨੇ ਇਸ ਬੰਦ ਦਾ ਸਾਥ ਦਿੱਤਾ।
ਹੂੰ ਹੂੰ
ਵੱਡੇ ਪੱਧਰ ਦੇ ਉੱਤੇ ਸਾਥ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਬਹੁਤ ਲੰਬੇ ਸਮੇਂ ਤੋਂ ਬਾਅਦ ਅਸੀਂ ਕਿਸਾਨੀ ਦੇ ਨਾਲ ਹੈ। ਘੱਟੋ ਘੱਟ ਕਿਸਾਨੀ ਅੰਦੋਲਨ ਵੇਲੇ ਤੁਹਾਨੂੰ ਯਾਦ ਹੈ ਜਦੋਂ ਪਿਛਲਾ ਚੱਲਦਾ ਸੀ, ਬਹੁਤ ਸਾਰੇ ਸਲੋਗਨ ਆਏ, ਨੋ ਫਾਰਮਰ ਨੋ ਫੂਡ, ਕਿ ਜਿਹੜਾ ਖਾਣ ਪੀਣ ਵਾਸਤੇ ਦਿੰਦਾ ਹੈ ਤੇ ਜਿਹੜਾ 80 ਕਰੋੜ ਲੋਕਾਂ ਨੂੰ ਇਹ ਮੁਫਤ ਅਨਾਜ ਵੰਡਦੇ ਆ, ਉਹ ਅਨਾਜ ਵੀ ਕਿਸਾਨ ਦਾ ਪੈਦਾ ਕੀਤਾ ਹੋਇਆ ਹੈ।
ਜੀ ਹੂੰ
ਇਸ ਕਰਕੇ ਤੁਸੀਂ ਅਹਿਸਾਨ ਖਰਾਮਾਸ਼ ਨਾ ਹੋ। ਤੋ ਧਰਮਿੰਦਰ ਜੀ, ਇਹਨਾਂ ਨੇ ਵੱਡੇ ਪੱਧਰ ਦੇ ਉੱਤੇ ਬੰਦ ਦੇ ਵਿੱਚ ਸ਼ਮੂਲੀਅਤ ਕੀਤੀ। ਇੱਥੋਂ ਤੱਕ ਕਿ ਨਾ ਬੱਸਾਂ ਚੱਲੀਆਂ, ਨਾ ਕਾਰਾਂ ਚੱਲੀਆਂ, ਲੋਕਾਂ ਨੇ ਆਪਣੇ ਤੌਰ ਦੇ ਉੱਤੇ ਵੀ ਇਹਦਾ ਸਹਿਯੋਗ ਦਿੱਤਾ।
ਹੂੰ
ਔਰ ਜਿਹੜੀ ਸਭ ਤੋਂ ਵੱਡੀ ਗੱਲ ਕਿ ਕਿਸੇ ਕਿਸਮ ਦਾ ਕੋਈ ਤਕਰਾਰ, ਕੋਈ ਆਪਸ ਵਿੱਚ ਦੀ ਜਿਵੇਂ ਹੋ ਜਾਂਦਾ ਕਿ ਬੰਦ ਨਹੀਂ ਕਰਨਾ, ਇਹ ਨਹੀਂ ਕਰਨਾ, ਠੀਕ ਹੈ, ਕੁਝ ਥਾਵਾਂ ਦੇ ਉੱਤੇ ਉਹ ਇਹ ਜਥੇਬੰਦੀਆਂ ਮੰਨਦੀਆਂ ਕਿ ਉਹਨਾਂ ਦੀਆਂ ਜਥੇਬੰਦੀਆਂ ਤੱਕ ਪਹੁੰਚਾਉਣ ਦੇ ਵਿੱਚ ਅਸੀਂ ਅਸਫਲ ਰਹੇ।
ਹੂੰ ਹੂੰ
ਕੁੱਲ ਮਿਲਾ ਕੇ 12 ਤੋਂ 4 ਦਾ ਜਿਹੜਾ ਸਮਾਂ ਸੀ ਬਿਲਕੁਲ ਬੰਦ ਰਿਹਾ।
ਹੂੰ
ਦੂਜਿਆਂ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਤੇ ਕਿਸਾਨਾਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ। ਇੱਥੋਂ ਤੱਕ ਪਹਿਲਾਂ ਜਦੋਂ ਬੰਦ ਹੁੰਦੇ ਸੀ ਨਾ, ਉਹਦੇ ਵਿੱਚ ਪੈਟਰੋਲ ਪੰਪ ਬੰਦ ਨਹੀਂ ਸੀ ਹੁੰਦੇ, ਇਸ ਵਾਰ ਪੈਟਰੋਲ ਪੰਪ ਵੀ ਬੰਦ ਸੀ।
ਹੂੰ ਜੀ ਹੂੰ
ਸੋ ਇਹ ਬਹੁਤ ਵੱਡੀ ਗੱਲ ਹੈਗੀ, ਲੋਕਾਂ ਨੇ, ਆਮ ਲੋਕਾਂ ਨੇ ਕਿਸਾਨਾਂ ਦਾ ਇਹਦੇ ਵਿੱਚ ਸਾਥ ਦਿੱਤਾ। ਦੇਸ਼ ਦੇ ਹਾਕਮਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਹ ਕਿਸਾਨ ਇਕੱਲੇ ਨਹੀਂ, ਦੂਜੀਆਂ ਜਥੇਬੰਦੀਆਂ ਵੀ ਉਹਨਾਂ ਦੇ ਨਾਲ ਨੇ।
ਜੀ ਬਿਲਕੁਲ ਜੀ। ਤੇ ਅਗਲੀ ਖਬਰ ਦਾ ਵੀ ਰੁਖ ਕਰਦੇ ਹਾਂ ਢਿੱਲੋਂ ਸਾਹਿਬ। ਅਗਲੀ ਖਬਰ ਵੀ ਬੜੀ ਅਹਿਮ ਬਣ ਜਾਂਦੀ ਹੈ। ਉਹ ਇਹ ਹੈ ਕਿ ਐਮਐਸਪੀ ਨੂੰ ਲੈ ਕੇ ਕਿਸਾਨਾਂ ਨੇ ਮੁੱਖ ਮੰਗ ਰੱਖੀ ਹੈ ਕਿ ਸਾਨੂੰ ਐਮਐਸਪੀ ਦਿੱਤੀ ਜਾਵੇ। ਬਾਕੀ ਰਹਿੰਦੀਆਂ ਫਸਲਾਂ ਦੇ ਉੱਤੇ ਵੀ ਐਮਐਸਪੀ ਦੀ ਮੰਗ ਕਰ ਰਹੇ ਨੇ। ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕੇਂਦਰ ਅਤੇ ਕਿਸਾਨਾਂ ਦੇ ਦਰਮਿਆਨ ਪੁਲ ਦਾ ਕੰਮ ਕਰਦੇ ਹੋਏ ਮੀਟਿੰਗਾਂ ਕਰਵਾ ਰਹੇ ਨੇ। ਪਹਿਲੀ ਮੀਟਿੰਗ ਵੀ ਉਹਨਾਂ ਨੇ ਕਰਵਾਈ, ਉਸ ਤੋਂ ਬਾਅਦ ਹੁਣ ਚੌਥੇ ਗੇੜ ਦੀ ਮੀਟਿੰਗ ਆ, ਉਹਦੇ ਵਿੱਚ ਵੀ ਉਹ ਸ਼ਮੂਲੀਅਤ ਕਰਨਗੇ। ਪਰ ਵਿਰੋਧੀ ਹੁਣ ਸਵਾਲ ਖੜੇ ਕਰ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਇਹਨਾਂ ਦੇ ਜਿਹੜੇ ਮੰਤਰੀ ਬਣੇ ਨੇ ਹੁਣ, ਉਹ ਕਹਿੰਦੇ ਹੁੰਦੇ ਸੀ ਕਿ ਅਸੀਂ ਐਮਐਸਪੀ ਦਬਾ ਦਾਂਗੇ, ਐਮਐਸਪੀ ਤਾਂ ਕੋਈ ਵੱਡੀ ਗੱਲ ਹੈ ਹੀ ਨਹੀਂ, ਮਤਾ ਲਿਆਉਣਾ ਚਾਹੀਦਾ ਐਮਐਸਪੀ ਨੂੰ ਲੈ ਕੇ। ਕਹਿੰਦੇ ਹੁਣ ਉਹ ਮਤਾ ਕਿੱਥੇ ਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੋਈ ਹੈ?
2 ਸਾਲ ਲੰਘ ਗਏ ਤਕਰੀਬਨ, 1 ਮਹੀਨਾ ਘੱਟ ਹੈ, 1 ਸਾਲ ਤੇ 11 ਮਹੀਨੇ ਹੋ ਚੁੱਕੇ ਨੇ।
ਹੂੰ
ਜਦੋਂ ਭਗਵੰਤ ਸਿੰਘ ਮਾਨ ਵਿਰੋਧੀ ਧਿਰ ਦੇ ਵਿੱਚ ਹੁੰਦੇ ਸੀ, ਮੈਂਬਰ ਪਾਰਲੀਮੈਂਟ ਹੁੰਦੇ ਸੀ,
ਜੀ,
ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਇਹ ਮੰਗ ਉਠਾਈ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਪੰਜਾਬ ਦੇ ਵਿੱਚ ਸਰਕਾਰ ਸੀ ਜਦੋਂ ਇਹ ਕਿਸਾਨ ਮੋਰਚਾ ਦਿੱਲੀ ਦੀਆਂ ਬਾਰਡਰਾਂ ਤੇ ਸ਼ੁਰੂ ਹੋਇਆ। ਉਦੋਂ ਇਹ ਕਹਿੰਦੇ ਸੀ ਕਿ ਕੈਪਟਨ ਅਮਰਿੰਦਰ ਸਿੰਘ ਚੰਗਾ ਬੰਦਾ ਹੈ, ਖੇਤੀ ਰਾਜਾਂ ਦਾ ਵਿਸ਼ਾ ਹੈ ਤੇ ਰਾਜਾਂ ਦਾ, ਇਹਨਾਂ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਐਮਐਸਪੀ ਦਾ ਕਾਨੂੰਨ ਦਾ ਮਤਾ ਪਾਸ ਕਰ ਦੇਣਾ ਚਾਹੀਦਾ।
ਹੂੰ
ਔਰ ਉਹ ਤੋਂ ਕੇਂਦਰ ਵਾਲੇ ਭੱਜ ਨਹੀਂ ਸਕਦੇ।
ਹੂੰ
ਉਹ ਤੇ ਦਸਤਖਤ ਰਾਜਪਾਲ ਸਾਹਿਬ ਨੇ ਕਰਨੇ ਆ, ਪਹਿਲਾਂ ਤੁਹਾਡੇ ਪੁਰਾਣੇ ਬਿੱਲਾਂ ਤੇ ਨਹੀਂ ਕੀਤੇ। ਹੁਣ ਵਿਰੋਧੀਆਂ ਨੇ ਸਵਾਲ ਚੁੱਕ ਲਿਆ ਕਿ ਮਾਨ ਸਾਹਿਬ ਦੂਜਿਆਂ ਨੂੰ ਨੇਕ ਸਲਾਹ ਦਿੰਦੇ ਹੁੰਦੇ ਸੀ, ਅੱਜ ਫਿਰ ਤੁਹਾਡੇ ਕੋਲੇ ਸਰਕਾਰ ਹੈ, ਤੁਹਾਡੇ ਕੋਲੇ ਸਾਰਾ ਕੁਝ ਹੈ, ਤੇ ਕਿਰਪਾ ਕਰੋ ਤੁਸੀਂ ਫਿਰ ਬਣਾਓ ਕਾਨੂੰਨ।
ਹੂੰ ਹੂੰ
ਮੈਨੂੰ ਲੱਗਦਾ ਜਿੰਨੇ ਵਿਰੋਧੀ ਧਿਰ ਦੇ ਤੁਹਾਡੇ ਨਾਲ ਨੇ, 92 ਤੁਸੀਂ ਹੋ, 2/3 ਤਾਂ ਤੁਸੀਂ ਇਕੱਲੇ ਹੀ ਹੈਗੇ ਹੋ, ਦੂਜਿਆਂ ਨੂੰ ਨਾਲ ਲੈਣ ਦੀ ਵੀ ਜ਼ਰੂਰਤ ਨਹੀਂ।
ਹੂੰ
ਸੋ ਇਸ ਕਰਕੇ ਉਹ ਬਾਰ-ਬਾਰ ਸਵਾਲ ਚੁੱਕਦੇ ਆ ਕਿ ਹੁਣ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਤੁਹਾਡਾ ਹੱਥ ਕਿਹਨੇ ਫੜਿਆ?
ਹੂੰ
ਅਰਵਿੰਦ ਕੇਜਰੀਵਾਲ ਨੇ। ਤੁਸੀਂ ਆਓ ਤੇ ਸਰਕਾਰ ਇੱਥੇ ਲਿਆ ਕੇ ਇਹ ਮਤਾ ਪਾਸ ਕੀਤਾ ਜਾਵੇ।
ਹੂੰ
ਇਹਦੇ ਵੱਲ ਹੁਣ ਭਗਵੰਤ ਮਾਨ ਕੋਈ ਜਵਾਬ ਹੀ ਨਹੀਂ ਦਿੰਦੇ।
ਹੂੰ
ਕਈ ਦਿਨਾਂ ਤੋਂ ਲਗਾਤਾਰ ਮੰਗ ਆ ਰਹੀ ਹੈ ਕਿ ਵਿਧਾਨ ਸਭਾ ਦੇ ਵਿੱਚ ਬਿੱਲ ਲਿਆ ਕੇ ਪਾਸ ਕੀਤਾ ਜਾਵੇ ਤੇ ਕੇਂਦਰ ਨੂੰ ਭੇਜਿਆ ਜਾਵੇ। ਵੱਖਰੀ ਗੱਲ ਹੈ ਰਾਜਪਾਲ ਸਾਹਿਬ ਦਸਤਖਤ ਕਰਦੇ ਆ, ਨਹੀਂ ਕਰਦੇ, ਰਾਸ਼ਟਰਪਤੀ ਮੰਨਦੇ ਆ, ਨਹੀਂ ਮੰਨਦੇ, ਪਰ ਤੁਸੀਂ ਤਾਂ ਪਾਓ ਨਾ।
ਹੂੰ ਜੀ।
ਵਿਰੋਧੀਆਂ ਨੇ ਮਾਨ ਸਾਹਿਬ ਨੂੰ, ਉਹਨਾਂ ਦੀ ਇੱਕ ਬੀਬੀ ਮੰਤਰੀ ਇੱਕ ਖੇਡ ਮੇਲੇ ਤੇ ਜਾ ਕੇ ਕਹਿ ਆਈ, ਮੈਂ ਤਾਂ ਉਦੋਂ ਭਾਵੁਕਤਾ ਦੇ ਵਿੱਚ ਗੱਲ ਕਰ ਬੈਠੀ, ਤੂੰ ਭਾਵੁਕਤਾ 'ਚ ਕਰਤੀ, ਤੇ ਫਿਰ ਕੱਲ੍ਹ ਨੂੰ ਅਮਿਤ ਸ਼ਾਹ ਕਹਿ ਦੇਣਗੇ ਵੀ ਅਸੀਂ ਵੀ ਤਾਂ ਭਾਵੁਕਤਾ 'ਚ ਹੀ ਕੀਤੀਆਂ ਸੀਗੀਆਂ ਗੱਲਾਂ ਕਿ 2 ਕਰੋੜ ਨੌਕਰੀ ਜਾਂ 15-15 ਲੱਖ ਤੁਹਾਡੇ ਖਾਤਿਆਂ 'ਚ ਪਾਵਾਂਗੇ, ਤੁਸੀਂ ਭਾਵੁਕਤਾ ਕਰੋ, ਲੋਕਾਂ ਨੂੰ ਉਹਨਾਂ ਦੇ ਨਾਲ ਲੜਾਓ।
ਹੂੰ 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 ਜੀ।
ਸੋਚ ਸਮਝ ਕੇ ਬੋਲਣਾ ਚਾਹੀਦਾ। ਕਈ ਵਾਰ ਅਜਿਹੀਆਂ ਗੱਲਾਂ ਜਿਹੜੀਆਂ ਨੇ ਆਪ ਦੇ ਗਲ ਨੂੰ ਹੀ ਪੈ ਜਾਂਦੀਆਂ ਨੇ।
ਜੀ। ਢਿੱਲੋਂ ਸਾਹਿਬ, ਇੱਕ ਹੋਰ ਖਬਰ ਬੜੀ ਚਰਚਾ ਦੇ ਵਿੱਚ ਰਹੀ, ਉਹ ਇਹ ਕਿ ਜਿਸ ਤਰ੍ਹਾਂ ਦੇ ਨਾਲ ਨੀਮ ਫੌਜੀ ਬਲ ਬਾਰਡਰ ਦੇ ਉੱਤੇ ਤਾਇਨਾਤ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਪੁਲਿਸ ਵੀ ਪੂਰੀ ਤਰ੍ਹਾਂ ਤਾਇਨਾਤ ਆ ਹਰਿਆਣਾ ਦੇ ਬਾਰਡਰਾਂ ਤੇ, ਤਾਂ ਜੋ ਪੰਜਾਬ ਦੇ ਕਿਸਾਨ ਦਿੱਲੀ ਨਾ ਪਹੁੰਚ ਸਕਣ। ਤਾਂ ਉਹਨਾਂ ਨੂੰ ਠਹਿਰਾਉਣ ਵਾਸਤੇ ਵੀ ਜਿਹੜੇ ਪ੍ਰਬੰਧ ਕੀਤੇ ਗਏ ਨੇ ਉਹ ਹਰਿਆਣਾ ਦੇ ਗੁਰੂ ਘਰਾਂ ਦੀਆਂ ਸਰਾਵਾਂ ਦੇ ਵਿੱਚ ਕੀਤੇ ਗਏ ਨੇ। ਇੱਕ ਪਾਸੇ ਵੱਡੀ ਗਿਣਤੀ 'ਚ ਕਿਸਾਨ ਅੰਦੋਲਨ ਦਾ ਹਿੱਸਾ ਸਿੱਖ ਨੇ, ਦੂਜੇ ਪਾਸੇ ਗੁਰੂ ਘਰ ਉਹ ਵੀ ਸਿੱਖਾਂ ਨਾਲ ਸੰਬੰਧਿਤ, ਵੈਸੇ ਤਾਂ ਸਭ ਲਈ ਹੁੰਦੇ ਨੇ ਗੁਰੂ ਘਰ, ਪਰ ਇੱਕ ਜੁੜ ਜਾਂਦਾ ਹੈ ਕਿ ਸਿੱਖ ਪੰਥ ਦੇ ਨਾਲ ਸੰਬੰਧਿਤ ਨੇ। ਤਾਂ ਉੱਥੇ ਸਵਾਲ ਖੜਾ ਹੋਇਆ ਕਿ ਉਹਨਾਂ ਨੂੰ ਰੋਕਣ ਵਾਸਤੇ ਹੀ ਜਿਹੜੇ ਸੁਰੱਖਿਆ ਦਸਤੇ ਨੇ ਉਹਨਾਂ ਨੂੰ ਉੱਥੇ ਜਗ੍ਹਾ ਦਿੱਤੀ ਗਈ ਹੈ, ਡਿਊਟੀ ਕਰ ਰਹੇ ਨੇ, ਆਪਣਾ ਫਰਜ਼ ਨਿਭਾ ਰਹੇ ਨੇ, ਕਿਸਾਨਾਂ ਦਾ ਇੱਕ ਤਰੀਕੇ ਨਾਲ ਰੋਕਣ ਦਾ ਕੰਮ ਕਰ ਰਹੇ ਨੇ। ਤਾਂ ਹੁਣ ਜਥੇਦਾਰ ਸਾਹਿਬ ਨੇ ਇਹਦੇ ਤੇ ਸਵਾਲ ਖੜੇ ਕੀਤੇ, ਕਹਿੰਦੇ ਜੀ ਜਿਹੜੇ ਇਹ ਲੋਕ ਨੇ ਜਿਹੜੇ ਵੱਖ-ਵੱਖ ਸੂਬਿਆਂ ਨਾਲ ਸੰਬੰਧਿਤ ਨੇ ਉਹ ਗੁਰੂ ਘਰਾਂ ਦੀਆਂ ਸਰਾਵਾਂ ਦੇ ਵਿੱਚ ਰਹਿ ਰਹੇ ਨੇ ਪਰ ਨਸ਼ੇ ਦਾ ਸੇਵਨ ਕਰ ਰਹੇ ਨੇ।
ਦੇਖੋ, ਇਹ ਮਾਮਲਾ ਬਹੁਤ ਵੱਡੇ ਪੱਧਰ ਤੇ ਉੱਠਿਆ।
ਹੂੰ
ਦੋ ਗੁਰੂ ਘਰ ਨੇ ਹਰਿਆਣੇ ਨਾਲ ਸੰਬੰਧਿਤ, ਇੱਕ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ, ਦੂਜਾ ਗੁਰਦੁਆਰਾ ਪੰਜੋਖਰਾ ਸਾਹਿਬ। ਉਹਨਾਂ ਦੀਆਂ ਸਰਾਵਾਂ ਦੇ ਵਿੱਚ ਇਹ ਅਰਧ ਸੈਨਿਕ ਬਲ ਜਿਹੜੇ ਦੂਜੇ ਰਾਜਾਂ ਨਾਲ ਸੰਬੰਧਿਤ ਹੈ, ਉਹ ਉੱਥੇ ਠਹਿਰੇ ਹੈ ਕੋਈ ਬਾਹਰ ਲਿਆ ਕੇ ਸ਼ੇਵ ਕਰ ਰਿਹਾ, ਜਿਹੜਾ ਕਿ ਸਿੱਖ ਦੇ ਵਿੱਚ ਮਰਿਆਦਾ 'ਚ ਨਹੀਂ ਆਉਂਦਾ।
ਜੀ। ਹੂੰ
ਜੇ ਤੁਸੀਂ ਕਰਨਾ ਹੈ ਤਾਂ ਤੁਹਾਡੇ ਆਪਣੇ ਕਮਰੇ ਦੇ ਵਿੱਚ ਵਾਸ਼ਰੂਮ 'ਚ ਕਰ ਸਕਦੇ ਹੋ। ਤੇ ਦੂਜਾ ਜਿਹੜਾ ਦੋਸ਼ ਲੱਗਿਆ ਕਿ ਉੱਥੇ ਸ਼ਰਾਬ ਪੀਤੀ ਜਾ ਰਹੀ ਹੈ, ਉੱਥੇ ਜਰਦਾ ਵਗੈਰਾ ਤੰਬਾਕੂ ਦੀ ਵਰਤੋਂ ਕੀਤੀ ਜਾ ਰਹੀ ਹੈ, ਇਹ ਸ਼ਿਕਾਇਤ ਗਈ ਜਥੇਦਾਰ ਸਾਹਿਬ ਕੋਲੇ।
ਹੂੰ ਹੂੰ
ਜਥੇਦਾਰ ਸਾਹਿਬ ਨੇ ਵੀ ਇਸ ਗੱਲ ਨੂੰ ਮਾੜਾ ਮਨਾਇਆ।
ਹੂੰ
ਪਰ ਜਿਹੜਾ ਸਭ ਤੋਂ ਵੱਧ ਕਾਰਜਕਾਰੀ ਪ੍ਰਧਾਨ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭੁਪਿੰਦਰ ਸਿੰਘ ਅਸੰਧ,
ਹੂੰ
ਉਹਨਾਂ ਨੇ ਪੰਜੋਖਰਾ ਸਾਹਿਬ ਦੇ ਮੈਨੇਜਰ ਨੂੰ ਮੁਅੱਤਲ ਕਰਤਾ
ਹੂੰ
ਤੇ ਦੋ ਜਿਹੜੇ ਕਰਮਚਾਰੀ ਜਿਨ੍ਹਾਂ ਦੀਆਂ ਸਰਾਵਾਂ ਵਿੱਚ ਡਿਊਟੀਆਂ ਸੀ, ਉਹਨਾਂ ਨੂੰ ਉੱਥੋਂ ਬਦਲਤਾ।
ਹੂੰ
ਮੈਂ ਸਮਝਦਾ ਕਿ ਗੁਰੂ ਘਰਾਂ ਦੀਆਂ ਸਰਾਵਾਂ, ਹਾਲਾਂਕਿ ਸਰਾਂ ਦੇ ਵਿੱਚ ਕੋਈ ਵੀ ਵਿਅਕਤੀ ਠਹਿਰ ਸਕਦਾ ਹੈ,
ਹੂੰ
ਪਰ ਉਹਦੀ ਮਾਨ ਮਰਿਆਦਾ ਤਾਂ ਰਹਿਣੀ ਚਾਹੀਦੀ ਹੈ ਨਾ।
ਜੀ।
ਮਾਨ ਮਰਿਆਦਾ ਰਹੀ ਨਹੀਂ। ਸ਼ੁਰੂਆਤ ਇਹਨਾਂ ਨੇ ਆਪ ਕੀਤੀ।
ਹੂੰ
ਪੰਜਾਬ ਨਾਲ ਸੰਬੰਧਿਤ ਇੱਕ ਸਿਆਸੀ ਪਾਰਟੀ ਦੇ ਆਗੂ ਦੇ ਅੰਗ ਰੱਖਿਅਕ, ਜਿਹਦਾ ਵੱਡੇ ਘਰ ਨਾਲ ਨੇੜਲਾ ਸੰਬੰਧ ਹੈ,
ਹੂੰ
ਉਹ ਰਹਿੰਦੇ ਰਹੇ ਕਿ ਨਹੀਂ ਰਹਿੰਦੇ ਰਹੇ? ਮੋਹਾਲੀ 'ਚ ਵੀ ਰਹੇ, ਅੰਮ੍ਰਿਤਸਰ 'ਚ ਵੀ ਰਹੇ,
ਹੂੰ
ਤੇ ਪਿਰਤ ਤੁਸੀਂ ਆਪ ਪਾਈ ਹੈ।
ਹੂੰ
ਉੱਥੇ ਫਿਰ ਇਹਨਾਂ ਨੇ ਜਾ ਕੇ, ਕਿਉਂਕਿ ਸਰਾਂ ਦੇ ਵਿੱਚ ਕੋਈ ਰਹਿ ਸਕਦਾ ਹੈ, ਉੱਥੇ ਇਹ ਕੋਈ ਪਾਬੰਦੀ ਨਹੀਂ ਕਿ ਸਰਾਂ ਦੇ ਵਿੱਚ ਹਿੰਦੂ ਨਹੀਂ ਰਹਿ ਸਕਦਾ, ਸਿੱਖ ਨਹੀਂ ਰਹਿ ਸਕਦਾ, ਜਾਂ ਇਕੱਲੇ ਹੀ ਸਿੱਖ ਨੇ ਰਹਿਣਾ, ਹਿੰਦੂ, ਮੁਸਲਮਾਨ, ਬੋਧੀ, ਈਸਾਈ ਇਹ ਰਹਿ ਨਹੀਂ ਸਕਦੇ, ਰਹਿ ਸਕਦੇ ਆ, ਪਰ ਉਹਦੀ ਮਾਨ ਮਰਿਆਦਾ ਹੈ।
ਹੂੰ ਹੂੰ ਜੀ।
ਉਹ ਮਾਨ ਮਰਿਆਦਾ ਤਾਂ ਉਹਦੇ ਨਿਯਮ ਨੇ, ਉਹ ਨਿਯਮ ਫਾਲੋ ਕਰਨੀ ਚਾਹੀਦੀ ਹੈ, ਕੀਤੇ ਨਹੀਂ ਗਏ।
ਹੂੰ
ਇਹ ਤਾਜ਼ਾ ਘਟਨਾਕ੍ਰਮ ਦੇ ਵਿੱਚ ਜਿਹੜਾ ਕੁਝ ਵਾਪਰਿਆ ਧਰਮਿੰਦਰ, ਮੈਂ ਸਮਝਦਾ ਇਹ ਗਲਤ ਹੋਇਆਗਾ। ਅਜੇ ਵੀ ਇਹ ਕੋਈ ਹੋਰ ਮੁੱਦਾ ਨਾ ਬਣ ਜਾਵੇ।
ਹੂੰ
ਹਰਿਆਣੇ ਦੀ ਸਰਕਾਰ ਨੂੰ ਤੁਰੰਤ ਪੱਧਰ ਦੇ ਉੱਤੇ ਉਹਨਾਂ ਦਾ ਕਿਤੇ ਕੋਈ ਬਦਲਵਾਂ ਪ੍ਰਬੰਧ ਕਰੋ।
ਹੂੰ
ਡਿਊਟੀ ਆਏ ਨੇ, ਉਹਨਾਂ ਨੂੰ ਕਿਸੇ ਮੈਰਿਜ ਪੈਲਸ ਦੇ ਵਿੱਚ ਕਿਤੇ ਵੀ ਹੋਰ ਪ੍ਰਬੰਧ ਕੀਤਾ ਜਾਵੇ। ਗੁਰੂ ਘਰ 'ਚ ਜੇ ਰਹਿਣਾ ਤਾਂ ਗੁਰੂ ਘਰ ਦੀ ਮਰਿਆਦਾ ਮੰਨਣੀ ਪਵੇਗੀ।
ਜੀ। ਢਿੱਲੋਂ ਸਾਹਿਬ, ਸਿਆਸਤ ਵੀ ਕਾਫੀ ਗਰਮਾਈ ਹੋਈ ਹੈ। ਵੱਖ-ਵੱਖ ਸਿਆਸੀ ਧਿਰਾਂ ਚੋਣਾਂ ਦੀ ਤਿਆਰੀ ਕਰ ਰਹੀਆਂ ਨੇ। ਲੋਕ ਸਭਾ ਦੀਆਂ ਚੋਣਾਂ ਇਸੇ ਸਾਲ ਦੇ ਵਿੱਚ ਹੋਣੀਆਂ ਨੇ। ਵੱਖ-ਵੱਖ ਮੁੱਦੇ ਉਭਾਰੇ ਜਾ ਰਹੇ ਨੇ ਤੇ ਇੱਕ ਇੰਡੀਆ ਗੱਠਜੋੜ ਹੈ ਜਿਹੜਾ ਕਾਫੀ ਦਲਾਂ ਨੂੰ ਮਿਲ ਕੇ ਬਣਿਆ ਹੈ, ਪਰ ਇਹਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਦਰਾਰਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਵੱਖ-ਵੱਖ ਸੂਬਿਆਂ ਦੀ ਜਿਹੜੀ ਇਸ ਦਲ ਦਾ ਹਿੱਸਾ ਬਣੀ ਪਾਰਟੀਆਂ ਨੇ ਵੱਖ-ਵੱਖ, ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਅਸੀਂ ਆਪਣੇ ਪੱਧਰ ਦੇ ਉੱਤੇ ਚੋਣਾਂ ਲੜਾਂਗੇ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ 13 ਦੀਆਂ 13 ਸੀਟਾਂ ਦੇ ਉੱਤੇ ਪੰਜਾਬ 'ਚ ਚੋਣਾਂ ਲੜਾਂਗੇ। ਕਾਂਗਰਸ ਨੇ ਵੀ ਇਹੀ ਐਲਾਨ ਕਰਤਾ, ਟੀਐਮਸੀ ਨੇ ਉੱਧਰ ਇਹੀ ਐਲਾਨ ਕਰਤਾ, ਜੰਮੂ ਕਸ਼ਮੀਰ ਦੇ ਵਿੱਚ ਇਹ ਐਲਾਨ ਹੋ ਚੁੱਕਿਆ। ਹੋਰ ਵੀ ਕਈ ਥਾਵਾਂ ਨੇ ਜਿੱਥੇ ਵੱਖੋ ਵੱਖਰੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਤੇ ਚੋਣਾਂ ਲੜਨ ਨੂੰ ਲੈ ਕੇ ਫੈਸਲੇ ਲਏ ਜਾ ਰਹੇ ਨੇ?
ਧਰਮਿੰਦਰ, ਜਦੋਂ ਜਿਹੜੇ ਲੋਕ ਵੱਡੀ ਪੱਧਰ ਦੇ ਉੱਤੇ ਪਹਿਲਾਂ ਫਾਇਦਾ ਚੱਕਣ ਤੇ ਫਿਰ ਛੱਡ ਕੇ ਭੱਜ ਜਾਣ,
ਹੂੰ ਹੂੰ
ਉਦੋਂ ਸਵਾਲ ਉੱਠਦੇ ਆ।
ਜੀ।
ਦੂਸਰਾ, ਮੇਰਾ ਖਿਆਲ ਕਾਂਗਰਸ ਪਾਰਟੀ ਨੇ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਇਹਨਾਂ ਦਾ ਨੁਕਸਾਨ ਹੋਇਆ, ਉਹ ਤੋਂ ਸਬਕ ਨਹੀਂ ਕੁਝ ਸਿੱਖਿਆ।
ਹੂੰ
ਉਹ ਜਿਉਂ ਦੀ ਤਿਉਂ ਹੈ। ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਸੀ, ਗੱਠਜੋੜ ਦੇ ਵਿੱਚ ਵੱਡਾ ਦਿਲ ਦਿਖਾਉਣਾ ਚਾਹੀਦਾ।
ਹੂੰ
ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਇਹ ਕਹਿੰਦੇ ਸੀ ਕਿ ਅਸੀਂ ਵੱਡਾ ਦਿਲ ਦਿਖਾਵਾਂਗੇ, ਵੱਡੇ ਭਰਾ ਵਾਲੀ ਭੂਮਿਕਾ ਵੀ ਨਿਭਾਵਾਂਗੇ, ਪਰ ਜਿਵੇਂ ਜਿਵੇਂ ਦਰਾਰਾਂ ਪਈਆਂ ਨੇ, ਇਸ ਤੋਂ ਪਹਿਲਾਂ ਤਿੰਨ ਰਾਜ, ਖਾਸ ਕਰ ਛੱਤੀਸਗੜ੍ਹ, ਮੱਧ ਪ੍ਰਦੇਸ਼ ਤੇ ਰਾਜਸਥਾਨ,
ਹੂੰ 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 ਹੂੰ
ਉੱਥੇ ਇਹਨਾਂ ਨੇ ਕੋਈ ਸਬਕ ਨਾ ਸਿੱਖਿਆ।
ਹੂੰ
ਇਹ ਵੱਖਰੀ ਗੱਲ ਹੈ ਕਿ ਹੁਣ ਉੱਥੋਂ ਦਾ ਜਿਹੜਾ ਆਗੂ ਹੈ ਸਚਿਨ ਪਾਇਲਟ, ਰਜੇਸ਼ ਪਾਇਲਟ ਦਾ ਬੇਟਾ,
ਹੂੰ
ਉਹਨੂੰ ਦੂਜੇ ਰਾਜ ਦਾ ਇੰਚਾਰਜ ਬਣਾ ਕੇ ਲਾਇਆ ਹੈ।
ਹੂੰ
ਉਹਨਾਂ ਦਾ ਤੇ ਅਸ਼ੋਕ ਗਹਿਲੋਤ ਦਾ ਆ ਜਦੋਂ ਤੋਂ ਮੱਧ ਪ੍ਰਦੇਸ਼ ਦੇ ਵਿੱਚ ਕਮਲਨਾਥ ਦੀ ਪ੍ਰਧਾਨਗੀ ਲਾਤੀ, ਉਹ ਟੇਢਾ ਜਿਹਾ ਬੋਲਦਾ।
ਹੂੰ
ਲੰਘੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਖਿਲੇਸ਼ ਸਿੰਘ ਯਾਦਵ, ਉਹ ਅਜੇ ਵੀ ਨਾਲ ਖੜਾ ਕਾਂਗਰਸ ਦੇ, ਉਹਨੇ ਪੰਜ ਕੁ ਸੀਟਾਂ ਮੰਗੀਆਂ
ਹੂੰ ਹੂੰ
ਤੇ ਸ਼੍ਰੀਮਾਨ ਜੀ ਕਹਿੰਦੇ ਕੌਣ ਅਖਿਲੇਸ਼ ਵਿਲੇਸ਼,
ਹੂੰ
ਜਿਨ੍ਹਾਂ ਦੇ ਨਾਲ ਹਉਮੈ ਸਿਰ ਚੜ੍ਹ ਕੇ ਬੋਲੇ, ਉਹ ਕੋਈ ਚੰਗੇ ਨਤੀਜੇ ਨਹੀਂ ਕੱਢਦੇ ਹੁੰਦੇ।
ਹੂੰ
ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਇਹਨਾਂ ਨੂੰ ਦੇਖਣਾ ਚਾਹੀਦਾ ਤੁਹਾਡੀਆਂ ਕਮੀਆਂ ਕਿੱਥੇ ਨੇ।
ਹੂੰ
ਅਜੇ ਵੀ ਜੇ ਤੁਸੀਂ ਇੱਕ ਵੱਡੀ ਧਿਰ ਦੇ ਨਾਲ ਲੜਾਈ ਕਰਨੀ ਹੈ, ਉਹ ਤਾਂ ਦੋ ਸੀਟਾਂ ਵਾਲਿਆਂ ਨੂੰ ਵੀ ਗਲ ਨਾਲ ਲਾਈ ਜਾਂਦੇ ਆ, ਉਹਨਾਂ ਨੂੰ ਵੀ ਨਾਲ ਜੋੜੀ ਜਾਂਦੇ ਆ।
ਹੂੰ ਹੂੰ
ਤੇ ਤੁਸੀਂ ਜਿਹੜੀ ਭਾਰਤ ਨਿਆਂ ਜੋੜੋ ਨਿਆਂ ਯਾਤਰਾ ਹੈ ਨਾ, ਪਹਿਲਾਂ ਪਾਰਟੀ ਜੋੜੋ ਬਣਾ ਲਓ।
ਹੂੰ
ਜੇ ਤੁਸੀਂ ਐਸੇ ਤਰ੍ਹਾਂ ਖੱਖੜੀਆਂ ਕਰੇਲੇ ਹੁੰਦੇ ਰਹੇ ਤਾਂ ਰੋਂਦੇ ਲਾੜੇ ਕਦੇ ਡੋਲਾ ਵਿਆਹ ਕੇ ਨਹੀਂ ਮੁੜਦੇ ਹੁੰਦੇ ਜਿਹੜੇ ਘੋੜੀ ਚੜਨ।
ਹੂੰ
ਚੰਗੀ ਗੱਲ ਇਹ ਹੈ, ਇਹਨਾਂ ਨੂੰ ਮਿਲ ਬੈਠ ਕੇ ਸਿਰ ਜੋੜ ਕੇ ਜਿੱਥੇ ਜਿੱਥੇ ਕਮਜ਼ੋਰੀਆਂ ਨੇ ਉਹਨਾਂ ਨੂੰ ਦੇਖਣਾ ਚਾਹੀਦਾ। ਜਿਹੜੇ ਛੱਡ ਕੇ ਜਾ ਰਹੇ ਨੇ ਉਹਨਾਂ ਦੇ ਨਾਲ ਅਜੇ ਵੀ ਬੈਠੋ।
ਹੂੰ
ਮੈਨੂੰ ਤਾਂ ਲਾਲੂ ਪ੍ਰਸਾਦ ਦੀ ਗੱਲ ਬੜੀ ਉਹ ਲੱਗੀ, ਉਹ ਕਹਿੰਦਾ ਸਦਾ ਮੇਰੇ ਨਤੀਸ਼ ਵਾਸਤੇ ਦਰਵਾਜ਼ੇ ਮੇਰੇ ਘਰ ਦੇ ਖੁੱਲੇ ਨੇ।
ਹੂੰ
ਜਿਵੇਂ ਪਹਿਲਾਂ ਤੂੰ ਰਾਬੜੀ ਦੇਵੀ ਕੋਲੇ ਆ ਕੇ ਮੱਕੀ ਦੀ ਰੋਟੀ ਤੇ ਸਾਗ ਖਾਂਦਾ ਸੀ ਨਾ, ਹੁਣ ਵੀ ਆ ਜੀ,
ਹੂੰ
ਜਦੋਂ ਮਰਜ਼ੀ ਆਓ। ਸਿਆਸੀ ਪਾਰਟੀਆਂ ਨੂੰ ਵਖਰੇਵਿਆਂ ਦੇ ਨਾਲ ਨਾਲ ਦਰਵਾਜ਼ੇ ਖੁੱਲੇ ਰੱਖਣੇ ਚਾਹੀਦੇ, ਪਤਾ ਨਹੀਂ ਕਦੋਂ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ।
ਜੀ ਬਿਲਕੁਲ ਜੀ। ਤੇ ਨਿਤਿਸ਼ ਕੁਮਾਰ ਹੋਰਾਂ ਨੇ ਵੀ ਭਰੋਸੇ ਦਾ ਵੋਟ ਹਾਸਲ ਕਰ ਲਿਆ ਹੈ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੀ ਭਰੋਸੇ ਦਾ ਵੋਟ ਹਾਸਲ ਕੀਤਾ ਹੈ ਤੇ ਕੱਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਵਰਚੁਅਲ ਤਰੀਕੇ ਦੇ ਨਾਲ ਪੇਸ਼ੀ ਵੀ ਹੋਈ। ਉਹਨਾਂ ਦੇ ਖਿਲਾਫ ਸ਼ਿਕਾਇਤ ਕੀਤੀ ਹੈ ਈਡੀ ਨੇ, ਕਹਿੰਦੇ ਅਸੀਂ ਇੰਨੀ ਵਾਰੀ ਸਮਨ ਭੇਜ ਚੁੱਕੇ ਹਾਂ ਪਰ ਹਰ ਵਾਰ ਸਾਨੂੰ ਜਵਾਬ ਹੀ ਮਿਲਦਾ ਹੈ ਕਿ ਮੈਂ ਨਹੀਂ ਆ ਸਕਦਾ, ਮੈਂ ਕਿਤੇ ਉਲਝਿਆ ਹੋਇਆ, ਮੈਂ ਕਿਤੇ ਬਾਹਰ ਹਾਂ ਜਾਂ ਮੇਰੇ ਕੋਈ ਹੋਰ ਰੁਝੇਵੇਂ ਨੇ। ਤਾਂ ਅਗਲੀ ਜਿਹੜੀ ਆ ਤਰੀਕ ਉਹ ਵੀ ਪੈ ਚੁੱਕੀ ਹੈ।
16 ਮਾਰਚ ਪਈ ਹੈ ਜੀ।
ਹੂੰ
ਤੇ ਅਜੇ ਈਡੀ ਦੀ ਤਰੀਕ ਹੈ ਜਿਹੜੀ 19 ਹੈ।
ਹੂੰ
ਕੱਲ ਨੂੰ ਕੇਜਰੀਵਾਲ ਸਾਹਿਬ ਨੂੰ ਇੱਕ ਨਵਾਂ ਪੱਤਰ, ਪਿਆਰ ਭਰਿਆ ਪੱਤਰ, ਉਹ ਜਿਹਨੂੰ ਭਗਵੰਤ ਮਾਨ ਕਹਿੰਦੇ ਹੁੰਦੇ ਆ ਲਵ ਲੈਟਰ ਉਹ ਈਡੀ ਵੱਲੋਂ ਭੇਜਿਆ ਗਿਆ।
ਜੀ, ਹੂੰ
ਕੱਲ ਵਰਚੁਅਲ ਮੀਟਿੰਗ ਦੇ ਵਿੱਚ ਅਦਾਲਤ ਦੀ ਪੇਸ਼ੀ ਭੁਗਤੀ ਤੇ ਕਹਿਤਾ ਜੀ ਮੈਂ ਅਗਲੀ ਵਾਰ ਆਵਾਂਗਾ।
ਹੂੰ
ਪਤਾ ਵੀ ਉਦੋਂ ਤੱਕ ਚੋਣ ਜਾਬਤਾ ਲੱਗ ਜਾਣਾ
ਜੀ।
ਕੇਜਰੀਵਾਲ ਸਾਹਿਬ ਵੀ ਡੰਗ ਟਪਾਈ ਦੇ ਉੱਤੇ ਲੱਗੇ ਪਏ ਨੇ।
ਹੂੰ
ਜੇ ਉਹ ਸਪਸ਼ਟ ਨੇ, ਉਹਨਾਂ ਨੇ ਕੱਖ ਨਹੀਂ ਕੀਤਾ, ਉਹਨਾਂ ਨੂੰ ਟੱਕਰਾ ਕਰਨਾ ਚਾਹੀਦਾ।
ਜੀ।
ਦੂਜਿਆਂ ਵਾਸਤੇ ਤੁਸੀਂ ਉਦਾਹਰਨ ਬਣੋ।
ਹੂੰ
ਇਹ ਚੀਜ਼ ਬਹੁਤ ਵੱਡੀ ਹੈ ਤੇ ਕਰਨੀ ਵੀ ਚਾਹੀਦੀ ਹੈ।
ਜੀ।
ਇਹ ਨਹੀਂ ਹੈ ਕਿ ਅਸੀਂ ਦੂਜਿਆਂ ਨੂੰ ਤਾਂ ਮੱਤਾਂ ਦਈਏ, ਆਪ ਉਹ ਗੱਲ ਕਰੀਏ ਨਾ।
ਹੂੰ
ਤੇ ਜੇ ਉਹ ਅਗਲੇ ਕਹਿੰਦੇ ਆ ਵੀ 337 ਕਰੋੜ ਰੁਪਏ ਦਾ ਟ੍ਰੇਲ ਹੋਇਆ ਹੈ, ਲੈਣ ਦੇਣ ਹੋਇਆ, ਫਿਰ ਮੰਨੋ ਉਹਨੂੰ।
ਹੂੰ ਜੀ।
ਇਹ ਤਾਂ ਪਤਾ ਹੈ ਕਿ ਦੂਜਿਆਂ ਵਾਸਤੇ ਇਹ ਸਾਰੇ ਤੋਤੇ ਆ ਜਿਹੜੇ ਜਦੋਂ ਕਾਂਗਰਸ ਦੀ ਸਰਕਾਰ ਸੀ ਇਹਨਾਂ ਨੇ ਆਪ ਨਾਂ ਰੱਖਿਆ ਸੀ ਪਿੰਜਰੇ ਦੇ ਤੋਤੇ, ਤੇ ਅੱਜ ਉਹੀ ਤੋਤਿਆਂ ਨੂੰ ਚੂਰੀ ਖਵਾ ਖਵਾ ਕੇ ਦੂਜਿਆਂ ਦੇ ਗਲ 'ਚ ਪਾ ਰਹੇ ਹੈ।
ਹੂੰ
ਕੇਜਰੀਵਾਲ ਸਾਹਿਬ ਨੂੰ ਕਾਨੂੰਨਨ ਤੌਰ ਦੇ ਉੱਤੇ ਪੂਰਾ ਅਧਿਕਾਰ ਹੈ, ਉਹ ਕਾਨੂੰਨਨ ਜੋ ਮਰਜ਼ੀ ਕਰਨ, ਪਰ ਜੇ ਉਹ ਇਸ ਗੱਲ ਤੇ ਆ ਕੇ ਇਸ ਤੋਂ ਪਹਿਲਾਂ ਹੇਮੰਤ ਸੋਰੇਨ ਨੂੰ ਵੀ ਤਾਂ ਗ੍ਰਿਫਤਾਰ ਕੀਤਾ ਹੈ ਨਾ,
ਜੀ।
ਤੇ ਜਦੋਂ ਤੁਸੀਂ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਸਿਸਟਮ ਕਰੋਗੇ ਉਹਦਾ ਨੁਕਸਾਨ ਹੀ ਹੋਇਆ ਕਰਦਾ।
ਜੀ। ਢਿੱਲੋਂ ਸਾਹਿਬ, ਬੇਅਦਬੀ ਮਾਮਲਿਆਂ ਦੀ ਸੁਣਵਾਈ ਲਗਾਤਾਰ ਜਾਰੀ ਹੈ, ਗੋਲੀਕਾਂਡ ਮਾਮਲਿਆਂ ਦੀ ਸੁਣਵਾਈ ਚੱਲ ਰਹੀ ਹੈ ਤੇ ਇਹਦੇ ਵਿੱਚ ਵੱਖੋ ਵੱਖਰੇ ਤਰੀਕੇ ਨਾਲ ਵਕੀਲ ਆਪਣੀਆਂ ਦਲੀਲਾਂ ਦੇ ਰਹੇ ਨੇ ਤੇ ਇਸੇ ਦੇ ਚੱਲਦਿਆਂ ਇੱਕ ਹੋਰ ਵੱਡੀ ਖਬਰ ਇਹਦੇ ਨਾਲ ਜੁੜ ਜਾਂਦੀ ਹੈ, ਉਹ ਇਹ ਹੈ ਕਿ ਬੇਅਦਬੀ ਮਾਮਲਿਆਂ ਦੇ ਵਿੱਚ ਦੋਸ਼ੀ ਮੰਨੇ ਜਾ ਰਹੇ ਪ੍ਰਦੀਪ ਕਲੇਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ।
ਦੇਖੋ, ਜਿਹੜੀ ਇੱਕ ਤਾਂ ਦਲੀਲ ਦਿੱਤੀ ਜਾ ਰਹੀ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਵਿੱਚ ਹੈ।
ਹੂੰ
ਕੋਡ ਕੀਤਾ ਜਾ ਰਿਹਾ ਜਿਹੜਾ ਬਿਆਨ ਹੈ ਉਹਨਾਂ ਦੀ ਜਾਂਚ ਟੀਮ ਦੇ ਕੋਲ ਦਿੱਤਾ ਹੈ ਉਸ ਵੇਲੇ ਦੇ ਐਸਐਸਪੀ ਫਰੀਦਕੋਟ ਸੁਖਜਿੰਦਰ ਸਿੰਘ ਮਾਨ ਨੇ।
ਹੂੰ
ਉਹਨੇ ਇੱਕ ਵਾਰ ਨਹੀਂ ਅਨੇਕ ਵਾਰ ਜਾ ਕੇ ਉਹਨਾਂ ਨੂੰ ਕਿਹਾ ਤੁਸੀਂ ਇੱਥੋਂ ਉੱਠ ਖੜੋ, ਸਾਨੂੰ ਗ੍ਰਹਿ ਮੰਤਰੀ ਸਾਹਿਬ ਦਾ ਹੁਕਮ ਹੈ, ਫਿਰ ਸਾਨੂੰ ਸਖਤੀ ਕਰਨੀ ਪਊਗੀ।
ਹੂੰ ਹੂੰ
ਤੇ ਫਿਰ ਜਿਹੜਾ ਉਹਨਾਂ ਨੇ ਕਰਤਾ ਉਹ ਸਖਤੀ ਕਰਤੀ ਤੇ ਵਿਰੋਧੀਆਂ ਨੇ ਚੁੱਕ ਲਿਆ
ਹੂੰ
ਕਿ ਗ੍ਰਹਿ ਮੰਤਰੀ ਕੌਣ ਸੀ ਉਸ ਵੇਲੇ?
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ। ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਇੱਕ ਸਵਾਲ ਚੱਕ ਲਿਆ ਕਿ ਉਹਨਾਂ ਦੀ ਮਨਜ਼ੂਰੀ ਜਿਹੜੀ ਹੈ ਉਹ ਤਾਂ ਜੀ ਤੁਸੀਂ ਜਿਹੜਾ ਗ੍ਰਹਿ ਵਿਭਾਗ ਆ ਉਹ ਦੇ ਹੀ ਨਹੀਂ ਸਕਦਾ, ਰਾਜਪਾਲ ਸਾਹਿਬ ਤੋਂ ਲੈਣੀ ਚਾਹੀਦੀ ਹੈ।
ਹੂੰ ਹੂੰ
179 ਧਾਰਾ ਦੇ ਤਹਿਤ ਹੈ ਨਾ ਹੈ ਮੈਨੂੰ ਇਹਦੇ ਬਾਰੇ ਪਤਾ ਨਹੀਂ, ਪਰ ਇਹ ਜਿਹੜੀਆਂ ਚੀਜ਼ਾਂ ਲਗਾਤਾਰ ਉੱਠਦੀਆਂ ਆ ਰਹੀਆਂ ਨੇ ਇਹ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਨੇ, ਬਹੁਤ ਅਹਿਮ ਨੇ।
ਜੀ ਹੂੰ ਹੂੰ
ਜਿਹੜਾ ਇਹ ਕਹਿਤਾ ਕਿ ਗ੍ਰਹਿ ਮੰਤਰੀ ਜ਼ਿੰਮੇਵਾਰ ਆ, ਸਿੱਧਾ ਸੁਖਬੀਰ ਸਿੰਘ ਬਾਦਲ ਨਾਲ ਜੋੜਤਾ। ਤੇ ਦੂਜਾ ਪ੍ਰਦੀਪ ਕਲੇਰ, ਉਹ ਚੰਗਾ ਭਲਾ ਇੱਥੋਂ ਪਾਸੇ ਆਸੇ ਗਿਆ ਸੀ, ਆ ਰਾਮ ਮੰਦਿਰ ਦਾ ਉਦਘਾਟਨ ਉਹਦੇ ਜਿਹੜਾ ਉਹਨੂੰ ਲੈ ਬੈਠਾ, ਉੱਥੇ ਕਹਿੰਦੇ ਉਹ ਲੰਗਰ ਦੀ ਸੇਵਾ ਕਰਦਾ ਨਜ਼ਰ ਆ ਗਿਆ ਤੇ ਫਰੀਦਕੋਟ ਦੀ ਪੁਲਿਸ ਉਹਨੂੰ ਜਾ ਕੇ ਲੈ ਆਈ।
ਹੂੰ ਹੂੰ
ਤਿੰਨ ਵਾਰੀ ਉਹਦਾ ਰਿਮਾਂਡ ਲਿਆ ਜਾ ਚੁੱਕਿਆ ਹੈਗਾ ਤੇ ਹੁਣ ਉਹਨੂੰ ਕਹਿੰਦੇ ਆ ਕਿ ਨਿਆਂਇਕ ਹਿਰਾਸਤ 'ਚ ਸ਼ਾਇਦ ਭੇਜਤਾ।
ਹੂੰ
ਪ੍ਰਦੀਪ ਕਲੇਰ, ਉਹਦੇ ਨਾਲ ਦੇ ਦੋ ਸਾਥੀ ਅਜੇ ਰਹਿੰਦੇ ਆ, ਸੰਦੀਪ ਬਰੇਟਾ ਤੇ ਉਹ ਜਿਹੜਾ ਹੈਗਾ ਨਰੇਸ਼ ਧੂਰੀ, ਉਹ ਅਜੇ ਇਹਦੇ ਚੋਂ ਬਾਕੀ ਰਹਿੰਦੇ ਆ। ਇਹਨੂੰ ਪ੍ਰਦੀਪ ਕਲੇਰ ਨੂੰ ਫਰੀਦਕੋਟ ਦੀ ਪੁਲਿਸ ਨੇ ਕਿ ਉਸੇ ਕੇਸ ਦੇ ਵਿੱਚ ਗ੍ਰਿਫਤਾਰੀ ਪਾ ਲਈ ਹੈ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਸੋ ਧੰਨਵਾਦ ਹੈ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਅਗਲੇ ਹਫਤੇ ਵੀ ਹਫਤਾ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਵਾਂਗੇ। ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।